ਦੋਸਤੋ, ਸਤਲੁਜ ਦਰਿਆ ਬੰਨ੍ਹ ਸੰਗੋਵਾਲ ਦੇ ਇਹ ਰਾਤ ਦੇ ਦ੍ਰਿਸ਼ ਹੈ। ਅੱਗੇ ਅੱਗੇ ਐਸਡੀਐਮ ਪ੍ਰਭਲੀਨ ਕੌਰ ਬਰਾੜ ਜਾ ਰਹੇ ਨੇ ਤੇ ਉਹਨਾਂ ਦੇ ਮਗਰ ਹਲਕਾ ਨਕੋਦਰ ਤੋਂ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਜਾ ਰਹੇ ਨੇ। ਬੈਟਰੀਆਂ ਦੀ ਲਾਈਟ ਦੇ ਸਹਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਨਾਲ ਜਿਹੜੀ ਆ ਉਹ ਫੋਰਸ ਜਾ ਰਹੀ ਹੈ। ਇਹ ਰਾਤ ਢਾਈ ਵਜੇ ਤੱਕ ਦੱਸਿਆ ਗਿਆ ਕਿ ਐਮਐਲਏ ਦਰਿਆ ਬੰਨ੍ਹ ਦੇ ਕੰਮ ਦਾ ਜਾਇਜ਼ਾ ਲੈਂਦੇ ਰਹੇ। ਇਸ ਮੌਕੇ ਤੇ ਬੇਸ਼ੱਕ ਵੱਡੀ ਗਿਣਤੀ ਵਿੱਚ ਦਿਨ ਭਰ ਕਿਸਾਨ ਅਤੇ ਲੋਕ ਜਿਹੜੇ ਇਕੱਠੇ ਹੋਏ ਸੀ, ਉਹ ਨਹੀਂ ਦਿਖਾਈ ਦੇਣਗੇ ਤੁਹਾਨੂੰ। ਹਾਂ, ਇਹ ਜ਼ਰੂਰ ਹੈ ਕਿ ਇਸ ਮੌਕੇ ਪ੍ਰਸ਼ਾਸਨ, ਪੁਲਿਸ ਸੁਰੱਖਿਆ ਅਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ, ਉਹ ਬੀਬੀ ਮਾਨ ਦੇ ਨਾਲ ਦੇਰ ਰਾਤ ਤੱਕ ਇੱਥੇ ਰਹੇ ਦੱਸਿਆ ਗਿਆ। ਆਓ ਤੁਹਾਨੂੰ ਇਸ ਵੀਡੀਓ ਤੋਂ ਬਾਅਦ ਹੋਰ ਵੀ ਵੀਡੀਓ ਦ੍ਰਿਸ਼ ਦਿਖਾਉਂਦੇ ਆ। ਇਹ ਸਾਹਮਣੇ ਜਿਹੜੀ ਅੰਦਰਲੇ ਪਾਸੇ ਲਾਈਟ ਤੁਹਾਨੂੰ ਲਗਾਤਾਰ ਦਿਸ ਰਹੀ ਹੈ, ਇਹ ਦਰਿਆ ਬੰਨ੍ਹ ਦੀ ਨੋਚ, ਜਿਸ ਨੂੰ ਕੱਲ੍ਹ ਪਾਣੀ ਦੇ ਤੇਜ਼ ਵਹਾਅ ਨੇ ਢਾਹ ਮਾਰੀ ਸੀ। ਢਾਹ ਮਾਰਨ ਕਰਕੇ ਉਹ ਨੋਚ ਜਿਹੜੀ ਆ ਉਹ ਦੋ ਸੌ ਮੀਟਰ ਦਰਿਆ ਦੇ ਅੰਦਰ ਤੱਕ ਹੈ, ਜਿਹਨੂੰ ਦਰਿਆ ਦਾ ਤੇਜ਼ ਵਹਾਅ ਜਿਹੜਾ ਆ ਉਹ ਹੜ੍ਹਾ ਕੇ ਲੈ ਗਿਆ। ਇਸ ਨੋਚ ਨੂੰ ਕਾਇਮ ਰੱਖਣ ਲਈ ਪ੍ਰਸ਼ਾਸਨ ਨੇ, ਲੋਕਲ ਲੋਕਾਂ ਨੇ, ਇੱਥੇ ਲੱਗੀ ਮਸ਼ੀਨਰੀ ਨੇ ਜਿਵੇਂ ਬੜੇ ਬੜੇ ਸਫੈਦਿਆਂ ਦੇ ਦਰਖਤ ਵੱਢ ਕੇ ਪਾਣੀ ਅੱਗੇ ਸੁੱਟ ਕੇ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਦੱਸਿਆ ਗਿਆ ਸਵੇਰੇ ਕਿ ਪਾਣੀ ਦਾ ਵਹਾਅ ਘਟਣ ਕਰਕੇ ਲੱਗਿਆ ਕਿ ਇੱਥੇ ਨੋਚ ਨੂੰ ਬਚਾਉਣ ਦੀ ਕਾਫੀ ਕੋਸ਼ਿਸ਼ ਹੋਈ, ਪਰ ਇਸ ਦੇ ਬਾਵਜੂਦ ਵੀ ਨੋਚ ਦਾ ਜਿਹੜਾ ਕਾਫੀ ਹਿੱਸਾ ਆ ਉਹ ਤੇਜ਼ ਪਾਣੀ ਵਹਾ ਕੇ ਲੈ ਗਿਆ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਬੀਬੀ ਇੰਦਰਜੀਤ ਕੌਰ ਮਾਨ ਹੁਣਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਇਹ ਵਲੰਟੀਅਰ ਅਤੇ ਹੋਰ ਪ੍ਰਸ਼ਾਸਨ ਅਧਿਕਾਰੀ ਇੱਥੇ ਮੌਜੂਦ ਨੇ। ਇਸ ਮੌਕੇ ਤੇ ਡੀਸੀ ਜਲੰਧਰ ਵੱਲੋਂ ਵੀ ਰਾਤ ਦੌਰਾ ਕੀਤਾ ਗਿਆ। ਦੋਸਤੋ, ਇਸ ਵੇਲੇ ਤੁਹਾਨੂੰ ਜਿਹੜੇ ਸਾਹਮਣੇ ਅਸੀਂ ਦ੍ਰਿਸ਼ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਐਸਡੀਐਮ ਫਿਲੌਰ ਪ੍ਰਭਲੀਨ ਕੌਰ, ਉਹਨਾਂ ਨਾਲ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਰਾਤ ਦੇਰ ਸਮੇਂ ਦਰਿਆ ਬੰਨ੍ਹ ਤੇ ਬੰਨ੍ਹ ਦੀ ਸਥਿਤੀ ਦਾ ਜਾਇਜ਼ਾ ਲੈਣ ਲਈ ਉੱਥੇ ਕਰ ਰਹੇ ਕੰਮ ਜਿਨ੍ਹਾਂ ਨੌਜਵਾਨਾਂ ਨੇ, ਜਿਨ੍ਹਾਂ ਲੋਕਾਂ ਨੇ ਰਾਤ ਭਰ ਕੰਮ ਕੀਤਾ, ਉਹਨਾਂ ਨੂੰ ਹੌਸਲਾ ਦੇਣ ਲਈ ਬੰਨ੍ਹ ਦੀ ਇੱਥੇ ਚੱਲ ਰਹੀ ਸੁਰੱਖਿਆ ਨੂੰ ਲੈ ਕੇ ਇੱਥੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨੇ ਡਿਊਟੀ ਦਿੱਤੀ, ਜਿਨ੍ਹਾਂ ਦੇ ਨਾਲ ਬਿਲਗਾ ਤੋਂ ਉਹਨਾਂ ਦੀ ਪਾਰਟੀ ਦੇ ਵਰਕਰ ਇਹ ਨੌਜਵਾਨ ਖੜ੍ਹੇ ਨੇ। ਇੱਥੇ ਹੀ ਕੱਲ੍ਹ ਕਿਸਾਨ ਆਗੂ ਅਮਰੀਕ ਸਿੰਘ ਭਾਰਤ ਸਿੰਘ ਪੁਰੀ ਨਾਲ ਐਮ ਐਲ ਏ ਇੰਦਰਜੀਤ ਕੌਰ ਮਾਨ ਦਾ ਜਿਹੜਾ ਤਕਰਾਰ ਹੋ ਗਿਆ ਸੀ। ਇਸ ਤਕਰਾਰ ਤੋਂ ਬਾਅਦ ਲੱਗਦਾ ਕਿ ਐਮ ਐਲ ਏ ਦੀ ਪਹਿਲਾਂ ਦੇ ਮੁਕਾਬਲੇ ਹੋਰ ਵੀ ਜ਼ਿੰਮੇਵਾਰੀ ਜਿਹੜੀ ਆ ਉਹ ਬਣ ਗਈ ਕਿ ਉਹ ਇਸ ਦਰਿਆ ਬੰਨ੍ਹ 'ਤੇ ਆਪਣੀ ਜਿਹੜੀ ਆ ਉਹ ਪੈਨੀ ਨਜ਼ਰ ਰੱਖਣ। ਬੇਸ਼ੱਕ ਉਹ ਪਹਿਲਾਂ ਵੀ ਆਪਣੇ ਕੰਮ ਦੇ ਵਿੱਚ ਕਾਫੀ ਨਿਗਰਾਨੀ ਰੱਖਦੇ ਆ, ਇਸ ਦੇ ਬਾਵਜੂਦ ਵੀ ਵਿਰੋਧੀਆਂ ਦੀਆਂ ਖਰੀਆਂ ਖੋਟੀਆਂ ਸੁਣਨੀਆਂ ਜਿਹੜੀਆਂ ਆ ਉਹ ਇੱਕ ਸਬੱਬ ਹੈ। ਹੜ੍ਹ ਆਇਆ ਹੋਇਆ, ਸਾਰੇ ਪਾਸੇ ਖਤਰਾ ਮੰਡਰਾਉਂਦਾ ਹੈ। ਉਹਨਾਂ ਨੂੰ ਜਿਵੇਂ ਸਰਕਾਰ ਵੱਲੋਂ ਇਸ ਇਲਾਕੇ ਦੀ, ਇਸ ਦਰਿਆ ਬੰਨ੍ਹ ਦੀ ਸੁਰੱਖਿਆ ਦਾ ਉਹਨਾਂ ਦਾ ਜ਼ਿੰਮਾ ਹੈ, ਉਸ ਨੂੰ ਲੈ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਰਾਤ ਦੇ ਟਾਈਮ ਟਰੈਕਟਰ ਤੁਹਾਨੂੰ ਟਰਾਲੀਆਂ ਦੇ ਵਿੱਚ ਮਿੱਟੀ ਨਾਲ ਭਰੇ ਬੋਰੇ ਅਤੇ ਮਿੱਟੀ ਜਿਹੜੀ ਆ ਇਸ ਨੋਚ 'ਤੇ ਪਾਉਣ ਨੂੰ ਇਸ ਵੇਲੇ ਇਹ ਕੰਮ ਚੱਲ ਰਿਹਾ। ਦੋਸਤੋ, ਤੁਹਾਨੂੰ ਸਤਲੁਜ ਦਰਿਆ ਬੰਨ੍ਹ ਸੰਗੋਵਾਲ ਦੇ ਇਹ ਰਾਤ ਦੇ ਤੁਹਾਨੂੰ ਦ੍ਰਿਸ਼ ਦਿਖਾਉਂਦੇ ਹਾਂ। ਇਹ ਦ੍ਰਿਸ਼ ਬਾਰਾਂ ਵਜੇ ਤੋਂ ਬਾਅਦ ਦੇ ਨੇ ਜਿਵੇਂ ਦੱਸਿਆ ਗਿਆ, ਅਤੇ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਬੰਨ੍ਹ ਦੀ ਰਾਖੀ ਸਾਰਾ ਰਾਤ ਕੰਮ ਚੱਲਦਾ ਰਿਹਾ। ਇੱਥੇ ਪੁਲਿਸ ਪ੍ਰਸ਼ਾਸਨ, ਇੱਥੇ ਹੋਰ ਵੀ ਵੱਖ-ਵੱਖ ਵਿਭਾਗ ਜਿਹੜੇ ਆ ਉਹ ਡਟੇ ਹੋਏ ਆ, ਤਾਂਹੀਓ ਇਹ ਦਰਿਆ ਦਾ ਪਾਣੀ ਅੱਜ ਸਵੇਰੇ, ਆਓ ਤੁਹਾਨੂੰ ਅੱਜ ਸਵੇਰ ਸਮੇਂ ਦੇ ਦ੍ਰਿਸ਼ ਦਿਖਾਉਂਦੇ ਹਾਂ, ਜਦੋਂ ਪਾਣੀ ਦਾ ਵਹਾਅ ਥੋੜ੍ਹਾ ਜਿਹਾ ਕਹਿ ਸਕਦੇ ਹਾਂ ਹੇਠਾਂ ਹੋਇਆ ਅਤੇ ਉਸ ਤੋਂ ਬਾਅਦ ਸੁੱਖ ਦਾ ਸਾਹ ਲਿਆ ਰਾਤ ਇੱਥੇ ਕੰਮ ਕਰਨ ਵਾਲਿਆਂ ਨੇ ਕਿ ਉਹਨਾਂ ਨੇ ਦਰਿਆ ਦੇ ਬੰਨ੍ਹ ਨੂੰ ਜਿਹੜਾ ਆ ਉਹ ਬਚਾ ਲਿਆ। ਸੋ ਦੋਸਤੋ, ਇਸ ਮੌਕੇ 'ਤੇ ਇੱਕ ਉਹ ਵੀ ਲੋਕ ਨੇ ਜਿਹੜੇ ਲਗਾਤਾਰ ਇੱਥੇ ਹੱਥੀਂ ਕੰਮ ਕਰਦੇ ਨੇ। ਇੱਥੇ ਉਹ ਵੀ ਲੋਕ ਦੇਖੇ ਗਏ ਨੇ ਜਿਹੜੇ ਇੱਥੇ ਦਰਿਆ ਦੇ ਵਹਾਅ ਨੂੰ ਦੇਖਣ ਆਉਂਦੇ ਨੇ, ਅਤੇ ਇੱਥੇ ਸਿਆਸੀ ਲੋਕ ਵੀ ਜਿਹੜੇ ਕੱਲ੍ਹ ਸਰਕਾਰ ਨੂੰ ਜਿਵੇਂ ਕਿਹਾ ਜਾ ਸਕਦਾ ਕਿ ਸਵਾਲ ਕਰਦੇ ਸੀ, ਉਹ ਵੀ ਦੇਖੇ ਗਏ ਨੇ। ਇਸ ਮੌਕੇ 'ਤੇ ਸਿਆਸਤ ਕਰਨ ਵਾਲਿਆਂ ਨੇ ਸਿਆਸਤ ਵੀ ਕਰਨੀ ਹੈ, ਕੰਮ ਕਰਨ ਵਾਲਿਆਂ ਨੇ ਕੰਮ ਵੀ ਕਰਨਾ ਹੈ। ਜੇ ਅਗਰ ਸਿਆਸਤ ਕਰਨ ਵਾਲੇ ਸਿਆਸਤ ਨਾ ਕਰਨ ਤਾਂ ਸਰਕਾਰ ਸਰਕਾਰੀ ਨੁਮਾਇੰਦਿਆਂ ਨੂੰ ਕੰਨ ਕਿਵੇਂ ਹੋਣਗੇ, ਇਹ ਵੀ ਆਪਣੇ ਆਪ ਵਿੱਚ ਇੱਕ ਸਵਾਲ ਹੈ। ਸੋ ਦੋਸਤੋ, BilgaNews Online ਵੱਲੋਂ ਤੁਹਾਨੂੰ ਇਹ ਮੌਕੇ ਦੇ ਦ੍ਰਿਸ਼ ਦਿਖਾਏ ਜਾ ਰਹੇ ਨੇ। ਕਿਵੇਂ ਲੱਗਾ ਤੁਹਾਨੂੰ ਇਹ ਵੀਡੀਓ, ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਦੇ ਸਕਦੇ ਹੋ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ, ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਦੋਸਤੋ, ਇਸ ਸਮੇਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਇਸ ਮਾਰ ਨੂੰ ਕਿਵੇਂ ਪੰਜਾਬ ਨੇ ਝੱਲਣਾ, ਕਿਵੇਂ ਲੋਕ ਇਸ ਮਾਰ ਦੇ ਹੇਠਾਂ ਜਿਹੜੇ ਆ ਗਏ ਆ, ਉਹਨਾਂ ਨੇ ਮੁੜ ਉੱਠਣਾ, ਇਹ ਆਪਣੇ ਆਪ ਵਿੱਚ ਸਵਾਲ ਹੈ। ਇਸ ਵੇਲੇ ਲੋੜ ਹੈ ਉਹਨਾਂ ਲੋਕਾਂ ਦੀ ਬਾਂਹ ਫੜਨ ਦੀ ਜਿਨ੍ਹਾਂ ਨੂੰ ਇਸ ਕੁਦਰਤੀ ਕਰੋਪੀ ਨੇ ਆਪਣੀ ਲਪੇਟ ਵਿੱਚ ਲੈ ਲਿਆ। ਦੋਸਤੋ, ਤੁਸੀਂ ਸਤਲੁਜ ਦਰਿਆ ਬੰਨ੍ਹ ਸੰਗੋਵਾਲ ਦੇ ਅੱਜ ਸਵੇਰ ਦੇ ਇਹ ਦ੍ਰਿਸ਼ ਦੇਖ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਰਾਤ ਭਰ ਦਾ ਤੁਹਾਨੂੰ ਉਹ ਵੀਡੀਓ ਦਿਖਾਇਆ ਜਿਸ ਵਿੱਚ ਐਸਡੀਐਮ ਫਿਲੌਰ ਅਤੇ ਹਲਕਾ ਨਕੋਦਰ ਦੀ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਆਪਣੇ ਵਰਕਰਾਂ ਸਮੇਤ ਮੌਕੇ ਤੇ ਜਾ ਕੇ ਰਾਤ ਭਰ ਕੰਮ ਦਾ ਜਾਇਜ਼ਾ ਲਿਆ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਸਾਡਾ ਕਿਵੇਂ ਲੱਗਾ, ਤੁਸੀਂ ਸਾਡੇ ਇੱਕ ਵਾਰੀ ਫੇਰ ਦੁਹਰਾਉਂਦੇ ਹਾਂ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਦੇ ਸਕਦੇ ਹੋ। ਵਿਚਾਰ ਤੁਸੀਂ ਆਪਣੇ ਵੱਲੋਂ ਚੰਗੇ, ਸੁਚੱਜੇ ਅਤੇ ਅਜਿਹੇ ਦਿਓ ਜਿਹੜੇ ਪੜ੍ਹਨ ਵਾਲੇ ਨੂੰ ਤੁਹਾਡਾ ਇਸ ਵਿਚਾਰਾਂ ਦੇ ਵਿੱਚ ਕੋਈ ਨੀਵਾਂਪਣ ਨਾ ਲੱਗੇ। ਇੱਥੇ ਕਰਦੇ ਹਾਂ ਸਮਾਪਤੀ। ਮੈਂ ਰਜਿੰਦਰ ਸਿੰਘ ਬਿਲਗਾ, ਤੁਸੀਂ ਵੇਖ ਰਹੇ ਹੋ BilgaNews Online Facebook page ਅਤੇ BilgaNews Online YouTube channel.